ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ ਜੀ? ਅੱਜ ਚੱਲੇ ਅਸੀਂ ਬਾਬੇ ਦੇ ਰੋਟ ਤੇ, ਤੇ ਹਰਮਨ ਮੇਰੇ ਨਾਲ ਹੈ ਤੇ ਨਾਲ ਲੈ ਲਈ ਹਨੀ ਨੂੰ।
ਹਾਂਜੀ।
ਚਲੋ ਅਸੀਂ ਹੁਣ ਚੱਲਦੇ ਹਾਂ, ਹਨੀ ਕੋਲੇ ਜਾਂਦੇ ਹਾਂ, ਤੇ ਉਹਦੇ ਬਾਅਦ ਫਿਰ ਹਨੀ ਤੋਂ ਬਾਅਦ ਦੇਖਦੇ ਹਾਂ ਕੀ ਸਮਾਚਾਰ ਆ, ਹਨਾ। ਉਹ ਖੜੀ ਗੱਡੀ, ਅੱਗੇ ਤੁਹਾਨੂੰ ਬਾਅਦ ਚ ਦਿਖਾਉਣਾ, ਹਨੀ ਕੋਲੇ ਜਾ ਕੇ, ਹਨੀ ਕੋਲੇ ਚੱਲ ਕੇ ਦਿਖਾਉਣਾ। ਲਓ ਜੀ, ਹਨੀ ਬਹਿ ਗਿਆ, ਫੜ ਮਾੜਾ। ਲਓ ਜੀ, ਹਨੀ ਨੂੰ ਕਰ ਲਿਆ ਡ੍ਰੌਪ ਤੇ ਹੁਣ ਅਸੀਂ ਚੱਲੇ ਆ ਸਰਾਭਾ ਰੋਡ। ਲਓ ਜੀ, ਹੁਣ ਅਸੀਂ ਸਰਾਭਾ ਰੋਡ ਲੁਧਿਆਣੇ ਤੋਂ, ਤੇ ਹਨੀ ਨੂੰ ਕਰ ਲਿਆ ਡ੍ਰੌਪ ਅਸੀਂ। ਅੱਗੇ ਤੁਹਾਨੂੰ ਦਿਖਾ ਦਾਂਗੇ ਕੀ ਸਮਾਚਾਰ ਆ। ਬਾਬੇ ਦੇ ਚੱਲੇ ਆ, ਬਾਬੇ ਦੇ ਰੋਡ ਤੇ ਦਾ ਹਨਾ। ਬਾਬਾ ਜੀ ਨੇ ਫੋਨ ਕੀਤਾ ਸਵੇਰੇ, ਅੱਜ ਅਸੀਂ ਸਵੇਰੇ ਸਵੇਰੇ ਸੁਨੇਹਾ ਚੱਲੇ ਤੇ ਅੱਗੇ ਤੁਹਾਨੂੰ ਗਾਂਹ ਦਿਖਾਉਂਦੇ ਆ ਸਮਾਚਾਰ। ਬਾਬਾ ਜੀ ਦੇ ਚੱਲ ਕੇ, ਠੀਕ ਆ, ਕਰਦੇ ਆ।
ਜੀ ਮਿੱਤਰੋ, ਅਸੀਂ ਆਏ ਹਾਂ ਤੇਲ ਪਵਾਉਣ। ਦੇਖਦੇ ਹੁਣ ਕਿੰਨੇ ਦਾ ਤੇਲ ਪੈਂਦਾ। ਊਂ ਤਾਂ ਜੀ ਮਿੱਤਰੋ ਟੈਂਕੀ ਫੁੱਲ ਹੀ ਰਹਿੰਦੀ ਆ। ਇਹਦੇ ਵਿੱਚ ਤਾਂ ਕਦੇ ਤੇਲ ਮੁੱਕਾ ਹੀ ਨਹੀਂ ਵੀਰੇ। ਟੈਂਕੀ ਤੇਰੀ ਫੁੱਲ ਹੀ ਰਹਿੰਦੀ ਆ।
ਰੋਡ ਤੇ 16।
ਸਾਡਾ ਹਰਮਨ। ਹੁਣ ਅਸੀਂ ਤੇਲ ਪਾ ਕੇ ਨਿਕਲ ਗਏ। ਹੁਣ ਆਪਾਂ ਆ ਗਏ ਰੋਡ ਤੇ।
ਇਹ ਕਲੋਨੀ ਬਣ ਰਹੀ ਆ ਬਹੁਤ।
ਤੇ ਅੰਦਰਲਾ ਵਿਊ ਦੇਖ ਲਓ ਵੀਰੇ, ਕਿੰਨੇ ਸੋਹਣੇ ਸੋਹਣੇ ਬੱਦਲ ਆ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆ ਗਏ ਆਪਾਂ ਜੋਧਾ ਸਾਹਿਬ। ਜੋਧਾ ਹਲੇ ਬੰਦ ਪਿਆ ਤਕਰੀਬਨ ਸਾਰਾ। ਸਵੇਰ ਦੇ 7:30 ਵਜੇ ਆ, 7:30 ਵਜੇ ਦਾ ਟਾਈਮ ਆ। ਫੜਿਓ, 7:30 ਦਾ ਟਾਈਮ ਆ ਤੇ ਸ਼ਹਿਰ ਹਲੇ ਬੰਦ ਪਿਆ।
ਇਹ ਹੈਗਾ ਜੀ ਜੋਧਾ ਮਨਸੂਰਾ। ਲੁਧਿਆਣੇ ਤੋਂ ਜੋਧਾ ਮਨਸੂਰਾ ਨੂੰ ਚੱਲੇ, ਰਾਏਕੋਟ ਰੋਡ, ਨਾਭਾ ਰੋਡ ਆ ਜੀ, ਨਾਭਾ। ਟਾਈਮ ਤਕਰੀਬਨ ਤਕਰੀਬਨ ਸਾਰਾ ਹੀ ਪਿਆ, ਬਾਜ਼ਾਰ ਵੀ ਰੇਟ ਹੀ ਖੁੱਲ੍ਹਦਾ। 7:30 ਦਾ ਟਾਈਮ ਹੋ ਗਿਆ ਹੋਣਾ, 8:30 ਹੋ ਗਿਆ ਹੋਣਾ ਨਾ। 7:30 ਦਾ ਟਾਈਮ। ਬੱਸ ਚੱਲੀ ਆ ਵਾਲੇ ਪੱਖੋਵਾਲ। ਪੱਖੋਵਾਲ ਨਾਭਾ, ਪੱਖੋਵਾਲ ਨਾਭਾ। ਬਾਜ਼ਾਰ ਹਲੇ ਤਕਰੀਬਨ ਖੁੱਲ੍ਹਿਆ ਹੀ ਨਹੀਂ ਹਨਾ। ਨਹੀਂ, ਬਾਜ਼ਾਰ ਹਲੇ ਖੁੱਲ੍ਹਿਆ ਨਹੀਂ। ਇਹ ਆ ਜੀ ਜੋਧਾਂ ਵਾਲੀ, ਉਹ ਹੈ ਨਾ, ਇਹ ਇੱਥੇ ਰੋਡ ਤੇ। ਇਹ ਆ ਜੀ ਜੋਧਾਂ ਵਾਲੀ ਤਾਗਾ ਮਿੱਲ। ਉਹ ਉਸ ਵਾਲਾ ਨਹੀਂ, ਉਸ ਵਾਲਾ ਤਾਗਾ ਮਿੱਲ ਆ ਇਹ ਜੋਧਾਂ ਵਾਲੀ। ਬਹੁਤ ਵੱਡੀ ਆ ਉਹ ਤੇ ਤਰ੍ਹਾਂ ਆ। ਬਹੁਤ ਜ਼ਿਆਦਾ ਵੱਡੀ। ਆਹ ਉਹ ਦੇਖਣ ਜਾਂਦੀ ਆ ਸਾਈਡ ਤੇ ਬਹੁਤ, ਬਹੁਤ ਜ਼ਿਆਦਾ ਲੰਬੀ ਆ ਇਹ। ਕਿੱਲੇ
ਆ ਟੋਬਾ ਨਾ ਆ ਦਿਖਾ ਦੇ ਆ ਨਹਿਰ ਜੀ।
ਉਹ ਦਿਖਾ ਦੇ। ਮੱਕੀ ਵੇਖ ਕੇ ਚਾਰ ਵਾਲਾ ਨੇ ਤੇ ਉਹ ਆ ਤਾਂ। ਆਹ ਮੱਕੀ ਦੀਆਂ ਕੰਡੀਆਂ ਕਿੰਨੀਆਂ ਲੱਗੀਆਂ।
ਆਹ ਦੇਖੋ ਜੀ ਮੱਕੀਆਂ।
ਬਾਬਾ ਜੀ ਦੇ ਪਿੰਡ ਨੂੰ ਮੁੜ ਗਏ, ਮੱਕੀ ਮੱਕੀ ਲੱਗੀ ਆ।
ਦੇਖੋ ਜੀ ਮੱਕੀਆਂ। ਆਹ ਦੇਖੋ ਜੀ ਵੱਡਾ ਗਰਾਊਂਡ। ਢੈਬੀ ਦਾ ਜੀ ਵੱਡਾ ਗਰਾਊਂਡ।
ਅੱਗੇ ਬਾਬਾ ਜੀ ਦੇ ਫਿਰ ਘਰੇ ਦਿਖਾਵਾਂਗੇ। ਬਾਬਾ ਜੀ ਦੇ ਅਸੀਂ ਘਰੇ ਚੱਲੇ ਹੁਣ। ਤਿਆਰੀ ਹੋਈ ਜਾਂਦੀ ਆ।